ਅੱਜ ਵਾਲੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਪੂਰੀ ਜ਼ਰੂਰ ਦੇਖਿਓ ਤੁਸੀਂ, ਤੁਹਾਨੂੰ ਕੁਛ ਨਾ ਕੁਛ ਫਾਇਦਾ ਹੀ ਮਿਲੂਗਾ। ਪੰਜ ਵੱਜ ਗਏ ਸੀ, ਸਵੇਰ ਦਾ ਟਾਈਮ ਹੋ ਗਿਆ, ਬਿਸਤਰੇ ਚੋਂ ਨਿਕਲਣ ਦਾ ਟਾਈਮ ਹੋ ਗਿਆ। ਉੱਠ ਤਾਂ ਪਹਿਲਾਂ ਹੀ ਖੜੀਦਾ ਗਾ। ਮਹਿਤਾਬ ਕੌਰ ਸੁੱਤੀ ਪਈ ਆ, ਬੱਚਿਆਂ ਨੂੰ ਥੋੜ੍ਹਾ ਜਿਹਾ ਇਸ ਟਾਈਮ ਮੈਂ ਘੱਟ ਤੰਗ ਕਰ ਦਾਂਗਾ, ਨਹੀਂ ਸ਼ਾਮ ਨੂੰ ਤਾਂ ਪੂਰਾ ਵਿਚਾਰਿਆਂ ਨੂੰ ਫੁੱਲ ਨਚਾਈਦਾ ਗਾ। ਦੇਖੋ ਤੁਸੀਂ ਬਾਹਰ ਦਾ ਮਾਹੌਲ, ਤਰੇਲ ਕਿਵੇਂ ਜਾਲੀ ਨਾਲ ਚੁੰਬੜੀ ਪਈ ਹੈ ਆ, ਜਿਵੇਂ ਮੱਖੀਆਂ ਜਿਹੀਆਂ ਭਿਣਕਦੀਆਂ ਦਿਖਦੀਆਂ, ਸਾਰੀਆਂ ਤਰੇਲ ਆ, ਇਹ ਮੀਂਹ ਵਾਂਗੂ ਪੈ ਰਹੀ ਆ। ਤੇ ਇਹਦਾ ਅੱਜ ਮਕਸਦ ਤਾਂ ਕੁਛ ਨਹੀਂ ਹੈਗਾ, ਬਸ ਇੱਕ ਤੁਹਾਨੂੰ ਦਿਖਾਉਣਾ ਚਾਹੁੰਦਾ ਮੈਂ ਇਹ ਵੀ ਜਿਹੜੇ ਕਈ ਵਾਰੀ ਵੀ ਸੰਗ ਜਾਂਦੇ ਨੇ ਬੰਦੇ ਵੀ ਯਾਰ ਕਿਵੇਂ ਕਰੀਏ ਅਸੀਂ, ਮਤਲਬ ਵੀ ਕਿਉਂਕਿ ਆਪ ਮਤਲਬ ਜਿਹੜੀ ਜਿਹੜੀ ਕਮਿਊਨਿਟੀ ਨੂੰ ਅਸੀਂ ਬਿਲੋਂਗ ਕਰਦੇ ਆ ਨਾ, ਸਾਨੂੰ ਟ੍ਰੇਡਿੰਗ ਕਰਨੀ ਨਹੀਂ ਆਉਂਦੀ ਗੀ। ਅਸੀਂ ਪੈ ਚੀਜ਼ ਪੈਦਾ ਤਾਂ ਕਰ ਲੈਂਦੇ ਆ, ਪਰ ਸਾਨੂੰ ਵੇਚਣ ਲੱਗੇ ਸੰਗ ਆਉਣ ਲੱਗ ਜਾਂਦੀ ਆ ਵੀ ਛੋਟਾ ਕੰਮ ਸਾਡੇ ਤੋਂ ਹੁੰਦਾ ਨਹੀਂ, ਵੱਡੇ ਜੋਗੇ ਅਸੀਂ ਹੈ ਨਹੀਂ ਗੇ। ਤੇ ਹੁਣ ਤੁਸੀਂ ਆ ਦੇਖੋ, ਪਰ ਇੱਕ ਗੱਲ ਹੈਗੀ ਆ ਵੀ ਜੇ ਤੁਸੀਂ ਆਪਦੇ ਕੰਮ ਕਰਨ ਲੱਗ ਜਾਂਦੇ ਹੋ ਨਾ, ਸਵਾਦ ਬਹੁਤ ਆਉਂਦਾ ਫਿਰ। ਇੱਕ ਟਾਈਮ ਮੈਂ ਵੀ ਸੀਗਾ, ਮੈਂ ਵੀ ਬਥੇਰਾ ਐਂ ਹੁੰਦਾ ਸੀ, ਆਲਸੀ ਸੀਗਾ, ਪਰ ਇੱਕ ਸਮਾਂ ਆਇਆ ਤੇ ਆਪਾਂ ਵੀ ਚੇਂਜ ਕਰ ਲਿਆ ਆਪਣੇ ਆਪ ਨੂੰ ਤੇ ਚੰਗਾ ਲੱਗਣ ਲੱਗ ਗਿਆ। ਕਮਲਪ੍ਰੀਤ ਕੌਰ ਆ ਗਈ ਆ ਬਾਹਰ, ਠੰਡ ਜੀ ਮੰਨਦੀ ਆ ਰਹੀ ਇਹ। ਇਹ ਬੜੇ ਚੰਗੇ ਸਕੂਲ ਦੀ ਵਧੀਆ ਟੀਚਰ ਸੀਗੀ ਇਹ, ਪਰ ਇਹਨੂੰ ਵੀ ਆਹ ਲਾਈਫ ਸਟਾਈਲ ਚੰਗਾ ਲੱਗਿਆ। ਕਹਿੰਦੀ ਮੈਂ ਨੌਕਰੀ ਨਹੀਂ ਕਰਨੀ। ਮੈਂ ਕਿਹਾ ਨਾ ਕਰ। ਕਹਿੰਦੀ ਮੈਂ ਆਪਾਂ ਕੰਮ ਕਰਾਂਗੇ। ਮੈਂ ਕਿਹਾ ਬਿਲਕੁਲ ਕਰਾਂਗੇ। ਹੁਣ ਦੇਖ ਲਓ ਤੁਸੀਂ ਵੀ ਇਹ ਵੀ ਸਵੇਰੇ ਮੇਰੇ ਤੋਂ ਪਹਿਲਾਂ ਉੱਠਦੀ ਇਹ, ਤੇ ਤੂੜੀ ਚੱਕ ਕੇ ਲਿਆਇਆ ਮੈਂ। ਕੀ ਫਰਕ ਪੈਂਦਾ ਗਾ, ਆਪਦਾ ਕੰਮ ਕਰ ਰਿਹਾ ਗਾ, ਬੇਗਾਨਾ ਤਾਂ ਨਹੀਂ ਕਰ ਰਿਹਾ ਗਾ। ਤੇ ਧਾਰਾਂ ਚੋ ਲੀਆਂ, ਦਿਨ ਚੜ੍ਹਿਆ ਹੈਗਾ, ਹੁਣ ਤਿਆਰ ਹੋ ਕੇ ਦਫ਼ਤਰ ਨੂੰ ਜਾਊਂਗਾ। ਦਫ਼ਤਰ ਨੂੰ ਜਾਂਦਾ ਜਾਂਦਾ ਕੁਛ ਨਹੀਂ, ਜਾਂਦਾ ਹੋਇਆ ਦੁੱਧ ਫੜਾ ਜੂ ਰਸਤੇ ਦੇ ਵਿੱਚ। ਤੇ ਇਹ ਸਿਰਫ ਕਈ ਵੀਰ ਨਾ ਸ਼ਰਮਾ ਜਾਂਦੇ ਨੇ, ਚੀਜ਼ ਪੈਦਾ ਕਰ ਲੈਂਦੇ ਨੇ, ਮੁੜ ਕੇ ਵੇਚਣ ਲੱਗੇ ਨਾ ਉਹਨਾਂ ਨੂੰ ਸੰਗ ਜੀ ਆ ਜਾਂਦੀ, ਯਾਰ ਕਿਵੇਂ ਜੇ ਜਾਵਾਂਗੇ। ਦੇਖੋ ਆਪਾਂ ਐ ਹੋ ਗਏ ਡਾਟੀ ਫਾਟੀ, ਸੋਹਣੀ ਜੀਨ ਪਾਈ ਆਪਾਂ, ਮਹਿੰਗੇ ਬੂਟ ਪਾਏ ਆ, ਤੇ ਦੁੱਧ ਫੜਾਉਣ ਤੁਰ ਜਾਂਗੇ, ਕੀ ਫਰਕ ਪੈ ਜਾਊਗਾ? ਕੋਈ ਫਰਕ ਨਹੀਂ। ਆਪਦੀ ਮਿਹਨਤ ਨਾਲ ਪੈਦਾ ਕੀਤਾ ਹੋਇਆ, ਆਪਾਂ ਕੰਮ ਕੀਤਾ ਗਾ। ਸੋ ਵੀਰ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਹਦਾ ਮੈਂ ਮਕਸਦ ਸਿਰਫ ਇਹੀ ਸੀਗਾ ਵੀ ਜਿਹੜੇ ਵੀਰ ਕਈ ਸੰਗ ਜਾਂਦੇ ਨਾ, ਕਿਉਂਕਿ ਅਸੀਂ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ ਤੇ ਜੱਟਾਂ 'ਚ ਥੋੜ੍ਹਾ ਜਿਹਾ ਆ ਜਾਂਦਾ ਇਹ। ਇਸੇ ਹੈ ਕਿ ਮੈਂ ਕੋਸ਼ਿਸ਼ ਕੀਤੀ ਆ, ਗੁੱਸਾ ਨਾ ਕਰਿਓ, ਇਹ ਸਾਰਿਆਂ ਲਈ ਹੈਗੀ ਆ। ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣਾ ਕੰਮ ਕਰਨ ਦੀ ਆਦਤ ਪਾਓ ਆਪਦੀ।